ਹਾਂਜੀ, ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ ਜੀ। ਅੱਜ ਤੁਹਾਨੂੰ ਅਸੀਂ 2.5 ਮੀਟਰ ਕੱਪੜੇ ਦੀ ਸਲਵਾਰ ਕਟਿੰਗ ਕਰਕੇ ਦਿਖਾਵਾਂਗੇ। ਪ੍ਰੋਪਰ ਸਾਰੀ ਕਟਿੰਗ ਦਿਖਾਵਾਂਗੇ ਜੀ ਤੇ ਕਿਸ ਤਰੀਕੇ ਨਾਲ ਆਪਾਂ ਕਟਿੰਗ ਕਰਦੇ ਹਾਂ, ਕਿਵੇਂ ਆਪਾਂ ਪੌਂਚਾ ਕੱਢਣਾ ਜੀ ਵਿੱਚੋਂ, ਤੇ ਪੂਰੀ ਸਲਵਾਰ ਦੀ ਤੁਹਾਨੂੰ ਕਟਿੰਗ ਦਿਖਾਵਾਂਗੇ। ਤੇ ਚਲੋ ਜੀ, ਵੀਡੀਓ ਕਰਦੇ ਹਾਂ ਸਟਾਰਟ ਆਪਾਂ। ਹਾਂਜੀ ਫਰੈਂਡਸ, ਇਹ ਮੇਚਾ ਹੀ ਸਲਵਾਰ ਦਾ, 34 ਇੰਚ ਸਲਵਾਰ ਦੀ ਲੰਬਾਈ ਹੈ, 6 ਇੰਚ ਪੌਂਚਾ ਜੀ ਤੇ 14 ਇੰਚ ਆਸਣ ਹੈ ਤੇ ਬੈਲਟ ਹੈਗੀ 20 ਇੰਚ। ਇਹ ਸਾਰੀ ਕੰਪਲੀਟ ਸਲਵਾਰ ਦੀ ਲੰਬਾਈ ਹੈ। ਹਾਂਜੀ ਫਰੈਂਡਸ, ਸਭ ਤੋਂ ਪਹਿਲਾਂ ਆਪਾਂ ਸਿੱਧਾ ਕੱਪੜਾ ਕਰਾਂਗੇ ਕਟਿੰਗ ਕਰਕੇ। ਕੱਪੜੇ ਨੂੰ ਆਪਾਂ ਡਬਲ ਫੋਲਡਿੰਗ ਕੀਤਾ। ਇਸ ਤੋਂ ਬਾਅਦ ਆਪਾਂ ਸਲਵਾਰ ਦੀ ਲੰਬਾਈ ਲਾਵਾਂਗੇ। ਸਭ ਤੋਂ ਪਹਿਲਾਂ ਆਪਾਂ ਪੌਂਚੇ ਕਟਿੰਗ ਕਰਾਂਗੇ ਜੀ। ਸਾਰੀ ਸਲਵਾਰ ਦੀ ਲੈਂਥ ਹੈਗੀ ਹੈ 34 ਇੰਚ ਤਿਆਰ। ਇਹਦੇ ਵਿੱਚੋਂ ਆਪਾਂ ਜੀ 4 ਇੰਚ ਬੈਲਟ ਦਾ ਕੱਢ ਕੇ 30 ਇੰਚ ਤੇ ਨਿਸ਼ਾਨ ਲਾਵਾਂਗੇ। ਤੇ ਇਸ ਤੋਂ ਬਾਅਦ ਆਪਾਂ ਪੌਂਚੇ ਦਾ ਨਿਸ਼ਾਨ ਲਾਵਾਂਗੇ। ਪੌਂਚਾ ਹੈਗਾ ਜੀ ਆਪਣਾ 6 ਇੰਚ ਤਿਆਰ ਤੇ ਆਪਾਂ 5.5 ਤੇ ਨਿਸ਼ਾਨ ਲਾਵਾਂਗੇ, ਯਾਨੀ ਕਿ ਡਬਲ 11 ਇੰਚ ਤੇ ਨਿਸ਼ਾਨ ਲਾਵਾਂਗੇ। ਬਾਕੀ ਆਪਾਂ ਕੁੰਦਾ ਪਾ ਦਿਆਂਗੇ ਵਿੱਚ। ਇਸ ਤੋਂ ਬਾਅਦ ਜਿਹੜਾ ਆਪਾਂ ਪੌਂਚਾ ਦੇ ਨਿਸ਼ਾਨ ਲਾਏ ਸੀ ਜੀ 11 ਇੰਚ, ਉਹਨੂੰ ਆਪਾਂ ਡਬਲ ਫੋਲਡਿੰਗ ਕਰ ਲਿਆ। 5.5 ਉੱਧਰ ਹੈਗੇ, 5.5 ਉੱਪਰ ਆ ਗਿਆ। ਇਹ ਵਿੱਚੋਂ ਆਪਾਂ ਇਕੱਠੀ ਸਲਵਾਰ ਕੱਟਾਂਗੇ, ਵਿੱਚ ਹੀ ਪੌਂਚੇ, ਵਿੱਚ ਹੀ ਕੁੰਦੇ ਜੀ। ਇਸ ਤੋਂ ਬਾਅਦ ਆਪਾਂ 2.5 ਇੰਚ ਕੁੰਦਾ ਦਾ ਨਿਸ਼ਾਨ ਲਾਇਆ। ਆਪਾਂ ਇਹਦੀ ਲੈਂਥ ਵੀ ਆਪਾਂ ਲਾਈ ਹੈ ਜੀ 34 ਚੋਂ 4 ਇੰਚ ਕੱਢ ਕੇ। ਇਸ ਤੋਂ ਬਾਅਦ ਜੀ ਆਪਾਂ ਆਸਣ ਦਾ ਨਿਸ਼ਾਨ, ਆਸਣ ਆਪਣਾ ਪੂਰਾ ਤਿਆਰ 14 ਇੰਚ ਸੀਗਾ ਜੀ। ਇਸ ਦੇ ਵਿੱਚੋਂ ਆਪਾਂ 4 ਇੰਚ ਬੈਲਟ ਕੱਢ ਕੇ ਤੇ ਆਪਾਂ ਲਾਇਆ ਜੀ 10 ਇੰਚ ਆਸਣ। ਇਸ ਤੋਂ ਬਾਅਦ ਦੂਸਰੀ ਸਾਈਡ ਵੀ ਆਪਾਂ 10 ਇੰਚ ਆਸਣ ਦਾ ਨਿਸ਼ਾਨ ਲਾਇਆ ਤੇ 2.5 ਇੰਚ ਕੁੰਦੇ ਦਾ ਨਿਸ਼ਾਨ। ਆਪਾਂ ਇੱਕ ਸਾਈਡ ਇੱਧਰੋਂ ਆਸਣ ਦਾ ਨਿਸ਼ਾਨ ਲਾਇਆ, ਇੱਕ ਸਾਈਡ ਆਪਾਂ ਪਰਲੇ ਪਾਸੋਂ ਆਸਣ ਦਾ ਨਿਸ਼ਾਨ ਲਾਇਆ। ਇਸ ਤੋਂ ਬਾਅਦ ਜੀ ਆਪਾਂ 4 ਇੰਚ ਬੈਲਟ ਦਾ ਕੱਢ ਕੇ 30 ਇੰਚ ਤੇ ਆਪਾਂ ਕੁੰਦੇ ਦਾ ਨਿਸ਼ਾਨ ਲਾਇਆ। ਇਸ ਤੋਂ ਬਾਅਦ ਜਿਹੜਾ ਆਪਾਂ 2.5 2.5 ਇੰਚ ਦੇ ਕੁੰਦਿਆਂ ਦੇ ਨਿਸ਼ਾਨ ਲਾਏ ਸੀ, ਉਹਨਾਂ ਨੂੰ ਆਪਾਂ ਆਪਸ ਵਿੱਚ ਮਿਲਾ ਦਿਆਂਗੇ ਤੇ ਇੱਕ ਰੇਵ ਲਾਈਨ ਲਾ ਲਾਂਗੇ। ਤੇ ਇਸ ਤੋਂ ਬਾਅਦ ਜਿਹੜਾ ਆਪਣੇ ਕੋਲ ਐਕਸਟਰਾ ਕੱਪੜਾ ਵਧਿਆ ਜੀ, ਉੱਥੇ ਸਿੱਧਾ ਨਿਸ਼ਾਨ ਲਾ ਕੇ ਉਸ ਕੱਪੜੇ ਨੂੰ ਆਪਾਂ ਅਲੱਗ ਕਰ ਦਿਆਂਗੇ।
ਇਸ ਤੋਂ ਬਾਅਦ ਸਾਰੇ ਪੌਂਚੇ ਦੀ ਆਪਾਂ ਕੰਪਲੀਟ ਲੰਬਾਈ ਲਾ ਦਾਂਗੇ ਜੀ। ਆਪਾਂ ਜਿਹੜੀ ਨਿਸ਼ਾਨ ਲਾਏ ਸੀ ਪਹਿਲਾਂ 30 ਇੰਚ ਤੇ। ਇਸ ਤੋਂ ਬਾਅਦ ਆਪਾਂ ਕਟਿੰਗ ਕਰ ਦਿਆਂਗੇ ਇਹਨਾਂ ਨੂੰ। ਆਪਾਂ ਸਭ ਤੋਂ ਪਹਿਲਾਂ ਆਪਾਂ ਪੌਂਚੇ ਤੇ ਕੁੰਦੇ ਕਟਿੰਗ ਕਰਾਂਗੇ। ਇਹ ਵਿੱਚ ਹੀ ਆਪਣੇ ਕੁੰਦੇ ਆ ਜੀ, ਵਿੱਚ ਹੀ ਪੌਂਚਾ ਹੈ, ਇਕੱਠੀ ਸਲਵਾਰ ਬਣਦੀ ਹੈ 2.5 ਮੀਟਰ ਕੱਪੜੇ ਦੀ। ਇਸ ਤਰ੍ਹਾਂ ਤੁਸੀਂ ਸਲਵਾਰ ਦੀ ਕਟਿੰਗ ਕਰੋਗੇ, ਤੁਹਾਡੀ ਬਹੁਤ ਵਧੀਆ ਸਲਵਾਰ ਬਣੂਗੀ ਤੇ ਭਾਰੀ ਵੀ ਬਣੂਗੀ ਸਲਵਾਰ। ਤੇ ਜਿਹੜਾ ਸਾਈਡ ਤੇ ਵੀ ਐਕਸਟਰਾ ਕੱਪੜਾ ਹੈਗਾ, ਉਹਨੂੰ ਆਪਾਂ ਕਟਿੰਗ ਕਰ ਦਿਆਂਗੇ ਤੇ ਜਿਹੜਾ ਉੱਪਰ ਕੱਪੜਾ ਵਧਿਆ ਸੀ ਐਕਸਟਰਾ, ਉਹਨੂੰ ਵੀ ਕਟਿੰਗ ਕਰ ਦਿਆਂਗੇ। ਇਸ ਕੱਪੜੇ ਵਿੱਚੋਂ ਆਪਾਂ ਬੈਲਟ ਦੇ ਨਿਸ਼ਾਨ ਲਾਵਾਂਗੇ ਜਿਹੜਾ ਉੱਪਰ ਵਧਿਆ ਜੀ। ਇਸ ਤੋਂ ਬਾਅਦ ਜਿਹੜਾ ਆਪਾਂ 11 ਇੰਚ ਪੌਂਚੇ ਦਾ ਨਿਸ਼ਾਨ ਲਾਇਆ ਸੀ, ਉੱਥੇ ਕੱਟ ਲਾ ਦਾਂਗੇ ਤੇ ਉੱਪਰ ਵੀ ਕੱਟ ਲਾ ਦਾਂਗੇ ਜੀ, 11 ਇੰਚ ਜਿਹੜਾ ਪੌਂਚੇ ਦਾ ਨਿਸ਼ਾਨ ਲਾਇਆ ਸੀ। ਇਸ ਤੋਂ ਬਾਅਦ ਜਿਹੜੇ ਆਪਣੇ ਦੋ ਕੁੰਦੇ ਸੀਗੇ ਜੀ, ਉਹਨਾਂ ਨੂੰ ਦੂਸਰੇ ਕੁੰਦੇ ਉੱਪਰ ਰੱਖਾਂਗੇ ਤੇ ਜਿਹੜਾ ਵਾਧ ਘਾਟ ਵਾਲਾ ਕੱਪੜਾ ਜੀ, ਉਹ ਸਾਰਾ ਆਪਾਂ ਕਟਿੰਗ ਕਰ ਦਿਆਂਗੇ। ਤੇ ਆਸਣ ਦੀ ਸਹੀ ਸ਼ੇਪ ਪਾਉਣ ਵਾਸਤੇ ਆਪਾਂ ਇੱਥੇ ਕਾਟ ਪਾਵਾਂਗੇ। ਜਿਹੜਾ ਆਪਾਂ 10 ਇੰਚ ਦਾ ਨਿਸ਼ਾਨ ਲਾਇਆ ਸੀ, ਉੱਥੇ ਆਪਾਂ ਕਾਟ ਪਾਵਾਂਗੇ ਸਹੀ। ਕੁੰਦਿਆਂ ਦੇ ਨਾਲ ਨਾਲ ਵੀ ਆਪਾਂ ਥੋੜ੍ਹੀ ਥੋੜ੍ਹੀ ਕਾਟ ਪਾ ਦਿਆਂਗੇ ਤਾਂ ਜੋ ਆਪਣੀ ਸਲਵਾਰ ਦੀ ਵਧੀਆ ਸ਼ੇਪ ਬਣ ਜਾਏ ਤੇ ਦੋਨੇ ਸਾਈਡ ਕੁੰਡਿਆਂ ਦਾ ਕੱਪੜਾ ਆਪਣਾ ਬਰਾਬਰ ਬਰਾਬਰ ਹੋਵੇ। ਲਓ ਜੀ, ਸਾਰੀ ਸਲਵਾਰ ਦੀ ਕਟਿੰਗ ਹੋ ਗਈ, ਕੁੰਦੇ ਪੌਂਚੇ ਦੋਨੇ ਕਟਿੰਗ ਹੋ ਗਏ। ਇਸ ਤੋਂ ਬਾਅਦ ਆਪਾਂ ਬੈਲਟ ਦੀ ਕਟਿੰਗ ਕਰਾਂਗੇ। ਬੈਲਟ ਆਪਣੀ ਜੀ 22 ਇੰਚ ਤਿਆਰ ਆ ਤੇ ਆਪਾਂ 1 ਇੰਚ ਵੱਧ ਲਾਵਾਂਗੇ ਤੇ ਆਪਾਂ 23 ਇੰਚ ਦੇ ਨਿਸ਼ਾਨ ਲਾਵਾਂਗੇ। ਬੈਲਟ ਵਿੱਚ ਆਪਾਂ 1 ਇੰਚ ਵੱਧ ਲੈਂਦੇ ਹਾਂ ਜੀ ਤੇ ਲੰਬਾਈ ਬੈਲਟ ਦੀ ਆਪਾਂ 7 ਇੰਚ ਰੱਖਾਂਗੇ। ਇਹਦੇ ਵਿੱਚੋਂ 4 ਇੰਚ ਦੀ ਬੈਲਟ ਦੀ ਲੰਬਾਈ ਰਹਿ ਜੂਗੀ, 3 ਇੰਚ ਕੱਪੜਾ ਰਹਿ ਗਿਆ ਜੀ, ਅੱਧਾ ਇੰਚ ਨੀਚੇ ਵਲਾਂ 'ਚ ਫੋਲਡਿੰਗ ਹੋ ਜੂਗਾ ਤੇ 2.5 ਇੰਚ ਜੀ ਉੱਪਰ ਨੇਫਾ ਹੋ ਜੂਗਾ। ਇਸ ਤੋਂ ਬਾਅਦ ਦੇਖੋ ਜੀ, ਸਾਰੀ ਸਲਵਾਰ ਦੀ ਕਟਿੰਗ ਹੋ ਗਈ ਆਪਣੀ। ਦੇਖੋ ਕਿੰਨੇ ਸੋਹਣੇ ਇੱਥੇ ਵਲ ਪੈ ਜਾਣਗੇ ਇਸ ਤਰੀਕੇ ਨਾਲ ਆਪਣੇ। ਦੋਨੋਂ ਸਾਈਡ ਆਪਣੇ ਪੌਂਚੇ ਆ ਗਏ ਜੀ, ਦੋ ਦੋ ਕੁੰਦੇ ਹੋ ਗਏ ਤੇ ਉੱਪਰ ਆਪਣੀ ਹੋ ਗਈ ਬੈਲਟ। ਇਸ ਤਰ੍ਹਾਂ ਸਲਵਾਰ ਦੇ ਆਪਣੇ ਵਲ ਪੈ ਜਾਣਗੇ ਤੇ ਬਹੁਤ ਸੋਹਣੀ ਸਲਵਾਰ ਦੀ ਸ਼ੇਪ ਬਣੂਗੀ ਤੇ ਬਹੁਤ ਸੋਹਣੀ ਸਲਵਾਰ ਬਣੂਗੀ ਜੀ। ਇਸ ਤਰੀਕੇ ਨਾਲ ਤੁਸੀਂ ਥੋੜ੍ਹਾ ਥੋੜ੍ਹਾ ਕੱਪੜਾ ਚੁੱਕ ਕੇ ਵਲ ਪਾ ਦਿੰਦੇ ਆ ਜੀ ਸਲਵਾਰ ਦੇ।
ਤੇ ਸੋ ਫਰੈਂਡਸ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਬਾਏ ਬਾਏ, ਰੱਬ ਰਾਖਾ।